ਅੱਜ ਹੋਇਆ ਵੀ ਬੱਚਾ ਕੰਮ ਤੋਂ ਆਇਆ ਉਹਦਾ ਮੁੰਡੇ ਦਾ ਨਾਮ ਆ ਨਾ ਮਾਂ ਨਾ ਦੋਵੇਂ ਨਿੱਕੇ ਨਿੱਕੇ ਬੱਚੇ ਫੜੇ ਆ ਮਾਦੇ ਦੇ ਸਿੱਧੇ ਚਲੋ ਉਹ ਬੱਚੇ ਰਹਿੰਦੇ ਕੰਮ ਤੋਂ ਆਏ ਮੁੰਡੇ 15 16 20 ਮੁੰਡੇ ਆਏ ਆ ਉਹਦੇ ਗੱਲ ਪੈ ਕੇ ਭਈਏ ਹੁੰਟਿਆ ਦੇ ਵੇਖੋ ਭਈਏ ਮੁੰਡੇ ਆ ਭਈਏ ਉੱਠ ਕੇ ਸਾਡੇ ਬੱਚਿਆਂ ਦੀਆਂ ਦਸਤਾਰਾਂ ਲਾ ਕੇ ਖੜਨ ਹੱਥੀ ਪਹਿਣ ਕਿੱਡੀ ਗੱਲ ਮਾੜੀ ਆ ਪਰ ਇਥੇ ਕੋਈ ਮਰਦਾ ਨਹੀਂ ਚੁੱਕਦਾ ਕੋਈ ਬੰਦਾ ਨਹੀਂ ਗੱਲ ਕਰਦਾ ਦਸਤਾਰ ਲਾ ਕੇ ਦਸਤਾਰ ਲਾ ਕੇ ਲਾ ਕੇ ਲੈ ਕੇ ਨਿੱਕੇ ਮੁੰਡੇ ਚੱਲ ਲਾ ਕੇ ਮੁੰਡੇ ਦੀ ਲਾ ਕੇ ਨਾਲ ਲੈ ਕੇ ਆ ਜੀ ਤੇ ਚਾਰ ਪਾਈ ਦੇ ਨੱਟ ਡਿਗੜੀ ਅੱਜ ਆਏ ਤੇ ਮੈਂ ਘਰੇ ਵਗੇੜਾ ਮਾਰ ਕੇ ਆਵਾ ਆਇ ਤੋਂ ਤਾਂ ਕੈਪਟੇਨ ਆ ਦੇ ਆਏ ਆ ਤੇ ਚਾਰ ਕੁ ਮੁੰਡੇ ਹੈਗੇ ਮੋਟਰਸਾਈਕਲ ਤੇ ਤੇ ਉਹ ਆ ਕੇ ਕਹਿੰਦੇ ਵੀ ਉਹ ਆ ਕੇ ਕਹਿੰਦੇ ਤੇ ਗਿਆਨੀ ਕੀ ਕਿਦਾ ਮੈਂ ਕਹਾ ਪਰ ਅਮੇਰਾ ਨਾ ਹੈਗਾ ਤੂੰ ਨਾਲ ਲੈ ਲੈ ਤੇ ਉਹਨੇ ਕੋਈ ਗੱਲ ਨਹੀਂ ਕੀਤੀ ਗੋ ਗੋ ਕਹਿੰਦੇ ਪੈਣਾ ਤੇ ਡੰਡਾ ਵਾ ਬਰੇ ਮਤਲਬ ਕਿ ਉਹ ਹੈ ਨਾ ਪੰਜਾਬੀਆਂ ਦੇ ਵੈਰ ਪੈਂਦੇ ਆ ਭਾਈਏ ਆ ਜਿਹੜੇ ਸਾਰੇ ਭਈਏ ਭਾਜੀ ਆਟੀਵਾ ਵੀ ਥੋੜੀ ਜੇ ਜਿੱਦਾਂ ਉਹਨਾਂ ਨੇ ਮੈਨੂੰ ਸੁੱਟਿਆ ਮੈਂ ਅੱਗੋ ਗੱਲ ਪੈਨ ਨੂੰ ਹੈ ਕਿ ਦਸਤਾਰ ਨੂੰ ਹੱਥ ਲੱਗਾ ਮੈਂ ਅੱਗੋ ਗੱਲ ਪੈਨ ਨੂੰ ਹੈ ਤੇ ਘੱਟੋ ਘੱਟ ਵੀ ਨਹੀਂ ਮੇਰੇ ਕੰਨਾਂ 17 ਤੋਂ 20 ਜਣੇ ਹੈਗੇ ਜਿਨ੍ਹਾਂ ਨੂੰ ਫਾਰਾਂ ਵਿੱਚ ਪਾਣਾ ਹੈਗੇ ਇੱਧਰ ਰਹਿਣ ਵਾਲੇ ਆ ਕੁਲਵਿੰਦਰ ਕੌਰ ਮੇਰਾ ਨਾਮ ਆ ਅੱਜ ਆ ਵੀ ਉਹ ਬੱਚਾ ਕੰਮ ਤੋਂ ਆਇਆ ਉਹਦਾ ਮੁੰਡੇ ਦਾ ਨਾਮ ਆ ਦਾ ਮਾਂ ਨਾ ਪਿਓ ਦੋਵੇਂ ਨਿਗਨਿਗੇ ਬੱਚੇ ਪੜ੍ਹਿਆ ਮੰਦੇ ਦੇ ਸਿਰ ਤੇ ਚਲੋ ਉਹ ਬੱਚੇ ਰਹਿੰਦੇ ਕੰਮ ਤੋਂ ਆਏ ਮੁੰਡੇ 15 16 20 मुंडे आएया ओडे ਗੱਲ ਪੈ ਕੇ ਭਈਏ ਆ ਮੁੰਡਿਆਂ ਦੇ ਵੀ ਭਈਏ ਮੈਂ ਨਹੀਂ ਵੇਖੇ ਉਹਨਾਂ ਦੱਸਿਆ ਵੇਖੋ ਭਈਏ ਮੁੰਡੇ ਆ ਭਈਏ ਉੱਠ ਕੇ ਸਾਡੇ ਬੱਚਿਆਂ ਦੀਆਂ ਦਸਤਾਰਾਂ ਲਾ ਕੇ ਖੜਨ ਹੱਥੀਂ ਪਹਿਣ ਕਿੱਡੀ ਗੱਲ ਮਾੜੀ ਆ ਪਰ ਇੱਥੇ ਕੋਈ ਮਰਦਾ ਨਹੀਂ ਚੁੱਕਦਾ ਕੋਈ ਬੰਦਾ ਨਹੀਂ ਗੱਲ ਕਰਦਾ ਦਸਤਾਰ ਲਾ ਕੇ ਲੈ ਕੇ ਨਿੱਕੇ ਮੁੰਡੇ ਦੀ ਇਹ ਮੁੰਡੇ ਦੀ ਲਾ ਕੇ ਨਾਲ ਲੈ ਗਏ ਜਦੋਂ ਮੈਂ ਐਂ ਮੌਕੇ ਦਸਤਾਰਾਂ ਦੋਵਾਂ ਦੇ ਸਿਰ ਤੇ ਨਹੀਂ ਆਗੀਆਂ ਕੀ ਗੱਲ ਦਾ ਝਗੜਾ ਨੂੰ ਉਹ ਕਿਦੇ ਉਹ ਗਿਆਨੀ ਗਿਆਨੀ ਕਹਿੰਦੇ ਉਹਨੇ ਕਿਹਾ ਯਾਰ ਗਿਆਨੀ ਨੇ ਕਿਹਾ ਮੇਰਾ ਨਾਲ ਉਹਨੇ ਇੰਨੀ ਗੱਲ ਕੀ ਉਹਨਾਂ ਚਪੇੜਾ ਮਾਰਦੀਆਂ ਆ ਤੇ ਉਹ ਮੁੰਡੇ ਦਸਤਾਰ ਵੀ ਲਾ ਕੇ ਲਗੇ ਸੱਟਾਂ ਦੋਵਾਂ ਭਰਾਵਾਂ ਨੂੰ ਕਿੰਨੇ ਬੰਦੇ ਆਏ ਸੀ ਜੋ ਜਨਾਬ 15 16 ਮੁੰਡੇ ਆnde ਹੈਗੇ ਮੈਂ ਤੇ ਮੇਰੇ ਆਉਣ ਤੋਂ ਪਹਿਲਾਂ ਚੱਲ ਗਏ ਆ ਕੈਨੇਡਾ ਦੇ ਗਏ ਆ ਬਾਹਰ ਹੋ ਆ ਮੱਲੇ ਦੇ ਵੀ ਆ ਤੇ ਬਾੜ ਦੇ ਵੀ ਆ ਜੇ ਮੱਲੇ ਦੇ ਮੁੰਡੇ ਲਿਆਉਂਦੇ ਆ ਤੇ ਮੁੰਡੇ ਹੁੰਦੇ ਆ ਜੇ 12ਵੇਂ ਮੁੰਡੇ ਨਾਲ ਉਹ ਮਹੱਲੇ ਦੇ ਨਾਲੋਂ ਬਾਹਰ ਦੇ ਮੁੰਡੇ ਆ ਨਹੀਂ ਸਕਦੇ। ਦਾਤਰ ਕਿਰਪਾਨਾਂ ਆਉਂਦੇ ਉਹਨਾਂ ਦੇ ਕੋਲ। ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਅਸੀਂ? ਅਸੀਂ ਕਾਰਵਾਈ ਇਹ ਜੋ ਉਹਨੇ ਵੇਖੋ ਇਹ ਥੋੜੀ ਜਿਹੜੀ ਜੋ ਵੀ ਹੈ ਨਾ ਸੜਤਾਈ ਕੀਤੀ ਜਾਵੇ। ਸਾਡੇ ਜਸੇਬੰਦੀਆਂ ਜੋ ਵੀ ਇਹਨਾਂ ਮੁੰਡਿਆਂ ਦਾ ਵਿਚਾਰੇ ਬੱਚਿਆਂ ਦਾ ਮੁੱਲ ਪਾਉਣ ਇਥੇ ਕਦੇ ਨਹੀਂ ਸੁਣਾਈ ਨਹੀਂ ਇਹਨਾਂ ਦੀ ਕਰਨ। ਇਹ ਪਹਿਲੇ ਵੀ ਰਾਮਨਗਰ ਕੋਲ। ਰਾਮਨਗਰ ਤੇ ਬਹੁਤ ਕੁਝ ਹੁੰਦਾ ਵਾ। ਤੇ ਪੁਲਿਸ ਬੜੋਕ ਨਾ ਥੋੜੀ ਚੈਕਿੰਗ ਕਰਾਂ। ਪੁਲਿਸ ਵਾਰ ਜਦੋਂ ਕੋਈ ਗੱਲ ਪਾਉਂਦੀ ਉਦੋਂ ਆਉਂਦੇ ਉਦਾਂ ਨਹੀਂ ਜੋ ਕੋਈ ਵੀ ਹੁੰਦਾ। ਉਦਾਂ ਕੋਈ ਨਹੀਂ gekeੜਾ ਉਦਾਂ ਕੋਈ ਨਹੀਂ ਆ ਉਹਨਾਂ ਬੱਚੇ ਗਾਂਵ ਸਮਝ ਜਾਂਦੇ ਆ ਸਾਡੇ ਮਰੇ ਬਾਹਰ ਦੇ ਬੰਦੇ ਵੀ ਆਉਂਦੇ ਆ ਤੇ ਮਹੱਲੇ ਜੀ ਬਹੁਤ ਅਸੀਂ ਕਹਿੰਨੇ ਆ ਜਿਹੜੇ ਭਈਏ ਆ ਜਾਂ ਬੰਗਾਲੀਆਂ ਕਿਤੇ ਦੋਖੀ ਨਹੀਂ ਹੈਗੇ ਅਸੀਂ ਇਹ ਗੱਲ ਕਹਿੰਦੇ ਹਾਂ ਘਾਰ ਘਾਟ ਉਹ ਰਹਿ ਜਿਨ੍ਹਾਂ ਦੇ ਘਰ ਜੋ ਕਿਰਾਏਦਾਰ ਜਿਤਨਾ ਬਾਹਰ ਕਹਿੰਦੇ ਬਾਬੇ ਉਦਾਂ ਇਹ ਕੱਢੇ ਜਾਣ ਹਾਂਜੀ ਸਾਡੇ ਮਹੱਲੇ ਦੇ ਸਾਡੇ ਸਿੱਖ ਬੱਚੇ ਸਾਡੇ ਜਿਨ੍ਹਾਂ ਦੀ ਬੇਇੱਜ਼ਤੀ ਕੀਤੀ ਆ ਦਸਤਾਰਾਂ ਲਾਈਆਂ ਬਹੁਤ ਜ਼ਬਰਦਸਤ ਆ ਅਸੀਂ ਜਿ세 ਬੰਦੇ ਦੇ ਹੱਥ ਜੋੜ ਕੇ ਬੇਇੱਜ਼ਤੀ ਕਰਦੇ ਸਾਡੀ ਜਿੱਥੇ ਆਵਾਜ਼ ਸੁਣਨ ਹਨ ਨੂੰ ਆਣ ਕੇ ਤਾਂ ਬੱਚਿਆਂ ਦੀ ਜੋ ਵੀ ਗੱਲ ਸੁਣਨ ਇਹਨਾਂ ਬੱਚਿਆਂ ਦਾ ਮਾਂ ਪਿਓ ਨਹੀਂ ਹੈਗਾ ਇਹਨਾਂ ਦੇ ਹੱਥ ਜੋੜ ਕੇ ਇਹਨਾਂ ਦੀ ਬੇਨਤੀ ਹੈ ਵੀ ਨੰਦੀ ਦਸਤਾਰ ਦਾ ਮੁੱਲ ਪਾ ਠੀਕ ਸਾਹ ਦੇਣ ਨੂੰ ਆਣ ਦੀਪ ਸਿੰਘ ਜੀ ਅੱਜ ਤੋਂ ਰਹਿਣ ਵਾਲੇ ਆ ਰਾਮਨਗਰ ਕਲੋਨੀ ਕੀ ਗੱਲ ਹੈ ਭਾਜੀ ਕੁਛ ਨਹੀਂ ਭਾਜੀ ਮੈਂ ਕੰਮ ਤੋਂ ਆਇਆ ਜੇ ਤੇ ਮੈਂ 4-5 ਦਿਨਾਂ ਦਾ ਚੰਡੀਗੜ੍ਹ ਆ ਕੇ ਫੋਟੋ ਝੂਟਦਾ ਮੇਰਾ ਕੰਮ ਜੇ ਤੇ 4-5 ਦਿਨਾਂ ਦਾ ਚੰਡੀਗੜ੍ਹ ਹੀ ਅੱਜ ਆਇਆ ਹਾਂ ਤੇ ਮੈਂ ਘਰੇ ਵਗੇੜਾ ਮਾਰ ਕੇ ਆਵਾਂ ਅੱਜ ਤੱਕ ਤਾਂ ਕਿੱਥੇ ਆ ਦੇ ਗਿਆ ਆਇਆ ਤੇ 4 ਕਿ ਮੁੰਡੇ ਹੈਗੇ ਮੋਟਰਸਾਈਕਲ ਤੇ ਤੇ ਉਹ ਆ ਕੇ ਕਹਿੰਦੇ ਵੀ ਉਹ ਆ ਕੇ ਕਹਿੰਦੇ ਵੀ ਗਿਆਨੇ ਕੀ ਕਿਦਾਂ ਮੈਂ ਕਹਾਂ ਪਰ ਮੇਰਾ ਨਾਮ ਹੈਗਾ ਤੂੰ ਨਾਲ ਲੱ ਤੇ ਉਹਨੇ ਕੋਈ ਗੱਲ ਹੀ ਨਹੀਂ ਕੀਤੀ ਅੱਗੋ ਅੱਗੋ ਤੇ ਕਿਤੇ ਪੇਣਾ ਸੁੱਟਣ ਦਾ ਵਾ ਮੇਰੇ ਉਹ ਵੀ ਬਾਕੀ ਭਾਜੀ ਪਹਿਲਾਂ ਉਹ ਸੁੱਟਣ ਦਾ ਪਿਆ ਫਿਰ ਦੋ ਤਿੰਨ ਮੁੰਡੇ ਮੈਨੂੰ ਹੋਰ ਪੇ ਦਿਨ ਜਿਹੜੇ ਹੈਗੇ ਭਾਜੀ ਕੁਝ ਵੀ ਨਹੀਂ ਹੈਗਾ ਮੈਂ ਤੇ ਇੰਨਾ ਹੀ ਮਿਲਿਆ ਝਗੜਾ ਝਗੜਾ ਹੋਇਆ ਹੈ ਤੁਹਾਡਾ ਕੁਝ ਨਹੀਂ ਹੋਇਆ ਵਾ ਜੀ ਯਕਦਾਂ ਮੇ ਮਲਕਿਓ ਹੋਇਆ ਨਾ ਪੰਜਾਬੀਆਂ ਦੇ ਵੈਰ ਪੈਣਦੇ ਆ ਭਈਏ ਆ ਜਿਹੜੇ ਪ੍ਰਵਾਸੀ ਹੈਗੇ ਸਾਰੇ ਭਈਏ ਪੰਜਾਬੀ ਸਾਰੇ ਭਈਏ ਜੀ ਆਹ ਅੱਟੀਵਾ ਵੀ ਥੋੜੀ ਜੇ ਹੈ ਹਥਿਆਰ ਹੈ 4 5 ਨਗੋ ਮਤਲਬ ਕਿ ਜਿਹੜੇ ਬੰਦੇ ਮੈਂ ਤਾਂ ਦੱਸਦਾ ਨਾ ਜਿੱਦਾਂ ਉਹਨਾਂ ਨੇ ਮੈਨੂੰ ਸੁੱਟਿਆ ਮੈਂ ਅੱਗੋ ਗੱਲ ਪੈਨ ਨੂੰ ਆ ਕਿ ਦਸਤਾਰ ਨੂੰ ਹੱਥ ਲੱਗਾ ਮੈਂ ਅੱਗੋ ਗੱਲ ਪੈਨ ਨੂੰ ਆ ਤੇ ਘਟੋ ਘਾਟ ਨਹੀਂ ਮੇਰੇ ਕੋਲ ਨਾ 17 ਤੋਂ 20 ਜਣੇ ਹੈਗੇ ਜਿਨ੍ਹਾਂ ਨੂੰ ਸਾਰਿਆਂ ਨੂੰ ਕਿਰਪਾਨਾ ਹੈਗੇ ਅੱਛਾ ਕਿਰਪਾਨਾ ਨਹੀਂ ਮੈਂ ਇਥੋਂ ਦਾ ਹੀ ਰਹਿਣਾ ਹੈ ਕੰਮ ਮੇਰਾ ਚਿੱਟਾ ਦਾ ਹੈ ਤੇ ਕਿਹੜੀ ਕਿਤੇ ਦਸਤਾਰ ਲੱਗੀ ਝਗੜੇ ਦੇ ਦੌਰਾਨ ਲੱਗੀ ਹੈ ਜਾਂ ਕਿਹੜੇ ਲੱਗ ਝਗੜੇ ਦੇ ਦੌਰਾਨ ਤੇ ਜਾਣ ਕੇ ਵੀ ਲੱਗੀ ਹੈ ਜਾਣ ਕੇ ਵੀ ਕਹੋ ਝਗੜੇ ਦੇ ਦੌਰਾਨ ਤਾਂ ਬਈ ਦੋਵੇਂ ਬਰਾਤਾਂ ਦਾਰਨੀ ਹਾਂਜੀ ਕਿੱਥੇ ਤੁਹਾਡੀ ਮੈਂ ਤੁਹਾਨੂੰ ਦੱਸ ਦਾਂ ਦਸਤਾਰ ਜਦੋਂ ਉਹਨਾਂ ਨੇ ਕੁੱਟਿਆ ਤੇ ਦਸਤਾਰ ਥੱਲੇ ਦਸਤਾਰ ਹੀ ਸਾਰੇ ਲੰਬੇ ਦੇ ਗਿਰਨੇ ਨੇ ਲੰਬੀ ਤੁਹਾਨੂੰ ਕੀ ਸਮਝ ਲੈ ਕੇ ਹਾਂ ਨਾਲ ਲੈ ਕੇ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਭਾਈ ਕਿਸ ਤਰ੍ਹਾਂ ਦੀ ਭਾਈ ਜਿੱਥੋਂ ਤੱਕ ਵੀ ਜਿਹੜਾ ਜਥੇ ਬੰਦੀ ਹੁੰਦੇ ਆ ਜਲਦ ਤੋਂ ਜਲਦ ਸਾਡਾ ਸਾਥ ਦਿਓ ਤੇ ਪੋਲਸ ਨੂੰ ਇਹੋ ਕਹਿ ਲਿਆ ਕਿ ਲੱਗਦਾ ਕਿ ਇੰਚਾਰਜ ਦੇ ਵਿੱਚ ਮੁੱਦਾ ਜਣਾ ਬਹੁਤ ਖਰਾਬ ਹੈ ਇਹ ਮੁੱਦਾ ਜੀ ਬਿਲਕੁਲ ਸਹੀ ਚੁੱਕਿਆ ਗਿਆ ਹੈ ਬੋਲ ਬਹੁਤ ਖਰਾਬ ਕਰਨਦੇ ਭਾਜੀ ਉਸ ਦਾ ਇਰਾਮ ਬਹੁਤ ਕੋਣੀ ਚਾਫੀ ਬੋਟ ਆ ਚਾਰ ਪੰਜ ਰਿਓ ਹੈ ਮੈਂ ਤੇ ਤਾਂ ਹੀ ਡਰਦਾ ਮੈਂ ਕਹਿੰਦਾ ਚੱਲ ਇਸ ਤੋਂ ਪਹਿਲੇ ਗ੍ਰਾਮ ਨਾਲ ਕੋਣੀ ਚੱਕ ਸੀ ਕਿ ਜਦੋਂ ਨੌਜਵਾਨੀ ਪਾਪੀ ਲਾਈ ਸੀ ਉਦੋਂ ਉਦੋਂ ਉਹ ਗੱਲ ਆ ਤੇ ਮੈਂ ਤੇ ਤਾਂ ਕਰਕੇ ਮਹੱਲੇ ਜਿਹੇ ਰਹਿਣਾ ਨਹੀਂ ਆ ਕਿ ਮਹੱਲਾ ਬਹੁਤ ਗੱਦਾ ਹੈ ਤੇ ਜਦੋਂ ਆਈਦਾ ਹਾਂ ਉਦੋਂ ਤੇ ਆਪਣੇ ਘਰੋਂ ਬਾਹਰ ਹੀ ਨਹੀਂ ਨਿਕਲੀਦਾ ਅੱਜ ਬਾਹਰ ਹੋਏ ਕਿ ਆਇਆ ਇਹ ਕੰਮ ਤੋਂ ਤੇ ਤਾਂ ਕਰਕੇ ਹੋਇਆ ਜੀ ਕੋਈ ਅਪੀਲ ਨਹੀਂ ਭਾਜੀ ਹੁਣ ਬਾਹਰ ਪੁਲਿਸ ਸਾਹ ਪੁਲਿਸ ਮੋਕੇ ਤੇ ਮੌਜੂਦ ਆ ਇਸ ਤਰ੍ਹਾਂ ਕਾਰਵਾਈ ਚਾਹੁੰਦੇ ਭਾਈ ਬਾਹ ਉਹਨਾਂ ਨੂੰ ਪਰਚੇ ਦਿੱਤੇ ਜਾਣ ਜਲਦ ਤੋਂ ਜਲਦ ਅਮਰ ਕਿੱਥੇ ਕਿੱਥੋਂ ਦੇ ਰਹੇ ਸਾਰਾ ਅਮਰ ਕਰ ਚਲੋ ਨਹੀਂ ਤਾਂ ਪਰਚਾ ਇਹ ਗੱਲ ਕੀ ਹੋਈ ਐ ਇੱਥੇ ਹੁਣੇ ਹੀ ਨਾ ਮੁੰਡੇ ਐ ਦੋ ਚਾਰੇ ਬੱਚੇ ਉਹਨਾਂ ਦਾ ਮਾਂ ਤੇ ਪਿਓ ਨਹੀਂ ਹੈਗਾ ਤੇ ਕੋਈ ਅਣਪਛਾਤੇ ਮੁੰਡੇ ਕਾਫੀ ਆ ਪ੍ਰਵਾਸੀ ਰਿੰਗ ਜਿਨ੍ਹਾਂ ਨੇ ਆਣ ਕੇ ਉਹਨਾਂ ਨੂੰ ਢਾ ਲਿਆ ਅੰਦਰ ਗਏ ਤੇ 17 ਵੀ ਨਾਲ ਲੈ ਗਏ ਬਹੁਤ ਘੁੱਟ ਮਾਰ ਕੀਤੀ ਅਹੀਂ ਇਹ ਕਹਣਾ ਚਾਹੁੰਦੇ ਇਹਨਾਂ ਦੇ ਜਿਹੜਾ ਵਾਇਡ ਕਾਰਡ ਇਹਨਾਂ ਦੇ ਚੱਕ ਕੀਤਾ ਜਾਵੇ ਇਹਨਾਂ ਦੇ ਆਧਾਰ ਕਾਰਡ ਇਹਨਾਂ ਦੇ ਵੋਟਰ ਕਾਰਡ ਚੱਕ ਕੀਤੇ ਜਾਣ ਇਥੋਂ ਤੇ ਇਹ ਜਿਹਦੇ ਆਧਾਰ ਕਾਰਡ ਨੇ ਜਿਹੜਾ ਕੋਈ ਆਪਣਾ ਪੂਰਾ ਸਬੂਤ ਨਹੀਂ ਦਿੰਦਾ ਉਹਨਾਂ ਨੂੰ ਇਥੋਂ ਕੱਢਿਆ ਜਾ ਹਾਂਜੀ ਗੱਲ ਕੀ ਹੋਈ ਝਗੜਾ ਕਿੱਥੇ ਗੱਲ ਪੂਰੀ ਤਾਂ ਮੈਨੂੰ ਵੀ ਖਾਸ ਨਹੀਂ ਪਤਾ ਮੈਂ ਲੜਦੇ ਵੇਖੇ ਖੋਲਦੇ ਜਿਹੜਾ ਟੈਂਕ ਕਿੰਨੇ ਜਣੇ ਸੀ ਤਾਂ ਵੀ ਇੱਥੇ 40-50 ਜਣੇ ਸੀ 40-50 ਮੁੰਡੇ ਆਏ ਅੱਗੇ ਵੀ ਆਰਮਨਗਰ ਟਾਉਨੀ ਕਾਫੀ ਬਦਨਾਮ ਹੈ ਝਗੜਿਆਂ ਦੇ ਇਸ ਤਰ੍ਹਾਂ ਦੇਖਦੇ ਹੋ ਨਸ਼ਿਆਂ ਦੇ ਹਾਂਜੀ ਪਹਿਲੇ ਵੀ ਇਦਾਂ ਹੀ ਆ ਥੋੜਾ ਜਿਹਾ ਪ ਇੰਟਰਫੇਸ ਐਂਡ ਪਰ ਪੁਲਸ ਉੱਪਰ ਪੁਲਸ ਦੀ ਗੱਲ ਕਰਦੀ ਆ ਪੁਲਸ ਦਾ ਕੀ ਹੈ ਪੁਲਸ ਆਉਂਦੀ ਜਾਂਦੀ ਨਹੀਂ ਕਿਹੜੀ ਲੱਗਦੇ ਪੀਸੀਆਰ ਗੱਡੀਆਂ ਨਹੀਂ ਪੀਸੀਆਰ ਤੇ ਫੋਨ ਕੀਤਾ ਮੌਕੇ ਤੇ ਹੁਣ ਆ ਗਈ ਹਾਂਜੀ ਹੁਣ ਕਾਰਵਾਈ ਜਾਂਦੇ ਕਾਰਵਾਈ ਚਾਹੁੰਦੇ ਬਸ ਇਹੀ ਇਹੀ ਆਨੇ ਪਈ ਕਈ ਵਾਰੀ ਇਸ ਇਲਾਕੇ ਦੇ ਵਿੱਚ ਐਡੀਆਂ ਘਟਨਾਵਾਂ ਹੋਈਆਂ ਨਾ ਉਸ ਤੋਂ ਬਾਅਦ ਪੁਲਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਧਰ ਰੂਟੀਨ ਦੇ ਵਿੱਚ ਹੁੰਦਾ ਆਪਣੀ ਗੇੜੀ ਰੱਖਣਗੇ ਪੁਲਸ ਗੇੜਾ ਲਾਉਂਦੀ ਹੈ ਵੈਸੇ ਨਹੀਂ ਨਹੀਂ ਆਉਂਦੀ ਪਰ ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਭੱਗਾ ਨਾਲ ਲੱਗੇ ਹਾਂਜੀ ਭੱਗਾ ਨਾਲ ਲੱਗੇ ਬੇਨਤੀ ਕਰਨੀ ਜਾਂ ਨਾ ਇਨਸਾਫ ਮਿਲਣਾ ਚਾਹੀਦਾ ਬੱਚਿਆਂ ਇਹਨਾਂ ਦਾ ਮਾਪਿਓ ਨਹੀਂ ਮਾਪਿਓ ਮਿਟ ਰਹੇ ਹੈਗੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਇਹ ਜੀ ਇੱਕ ਝਗੜਾ ਹੋਣ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਉਹਦੇ ਰਿਗਾਰਡਿੰਗ ਆਪਾਂ ਮੌਕੇ ਤੇ ਆਏ ਆ ਤੇ ਜੋ ਵੀ ਮਾਮਲਾ ਹੋਗਾ ਉਹਦੇ ਰਿਗਾਰਡਿੰਗ ਜਿਨ੍ਹਾਂ ਨੇ ਵੀ ਇੱਥੇ ਗੁੰਡਾਗਰਦੀ ਕੀਤੀ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਸਰ ਕਿੰਨੇ ਲੋਕਾਂ ਦੇ ਖਿਲਾਫ ਕੰਪਲੇਂਟ ਦਿੱਤੀ ਹੈ ਫਿਲਹਾਲ ਸਾਨੂੰ ਕੋਈ ਵੀ ਕੰਪਲੇਂਟ ਨਹੀਂ ਮਿਲੀ ਸਿਰਫ ਸਾਨੂੰ ਇਨਾ ਮੈਸੇਜ ਮਿਲਿਆ ਸੀਗਾ ਕਿ ਇੱਥੇ ਜਿਹੜਾ ਵਾ ਝਗੜਾ ਹੋਇਆ ਵਾ ਆਪਾਂ ਮੌਕੇ ਤੇ ਆਏ ਆ ਜੋ ਵੀ ਸਾਨੂੰ ਕੰਪਲੇਂ